ਤਾਜ ਕਿਸ ਤਰ੍ਹਾਂ ਦੇਖਦੇ ਹੋ ਜੀ ਬਰਾਬਰ ਦਾ ਧੰਨਵਾਦ ਮਿਲ ਗਿਆ ਬੱਚੀ ਨੂੰ ਇਨਸਾਫ ਮਿਲਿਆ ਸਭੀਆਂ ਦਾ ਬਹਾਵਾ ਪੂਰੀ ਪ੍ਰੈਸ ਕੁਲਮਨ ਸਰ ਨੇ ਐਜ਼ ਅ ਫਾਦਰ ਮੈਨੂੰ ਟ੍ਰੀਟ ਕੀਤਾ ਇਹਨੇ ਪੀਡੀ ਗੁਪਤਾ ਸਰ ਔਰ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇੱਕ ਮਿਸਾਲ ਕਾਇਮ ਕਰਤੀ ਔਰ ਅੱਗੇ ਤੋਂ ਕਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ ਦੱਸ ਵਾਰੀ ਸੋਚੂਗਾ ਮੈਂ ਬਹੁਤ ਮੈਨੂੰ ਮੇਰੀ ਮੈਨੂੰ ਮਿਲਿਆ ਐਦਿਕ ਤਸਵੀਰ ਆਦਾਲਤ ਮੈਂ ਚੱਕ ਮੈਂ ਖਾਲੀ ਉੱਥੇ ਜਾ ਰਹੀ ਆ ਮੇਰੇ ਕੋਲ ਦਿਨ ਰੋਜ਼ ਨਹੀਂ ਪਰ ਮੇਰੇ ਅੰਦਰ ਦੀ ਦੂਰ ਨੂੰ ਸਕੂਨ ਮਿਲ ਗਿਆ ਕਿ ਮੈਂ ਉਹਨਾਂ ਸਜ਼ਾ ਦਵਾ ਦਿੱਤੀ ਆ ਅਸੀਂ ਕਿਸ ਤਰ੍ਹਾਂ ਇੰਤਜ਼ਾਰ ਕੀਤਾ 2.5 ਸਾਲ ਤੋਂ ਤੁਸੀਂ ਵੀ ਇੰਤਜ਼ਾਰ ਕੀਤਾ ਸਜ਼ਾ ਦਵਾਨ ਦੇ ਵਿੱਚ ਕਿਸ ਤਰ੍ਹਾਂ ਇਹ ਪੂਰਾ ਇੰਤਜ਼ਾਰ ਕੀਤਾ ਕਿੱਦਾਂ ਸਮਾਪਤੀ ਤੋਂ ਹੁੰਦਾ ਸੀ ਪੂਰਾ ਇੰਤਜ਼ਾਰ ਭੁੱਲ ਕੇ ਸਭ ਕੁਝ ਭੁੱਲ ਗਈ ਮੈਂ ਸਭ ਕੁਝ ਭੁੱਲ ਗਈ ਮੈਨੂੰ ਬੱਸ ਜੋ ਚਾਹੀਦਾ ਸੀ ਉਹ ਮਿਲ ਗਿਆ ਰੋਹੰਸੀ ਸਜ਼ਾ ਚਾਹੀਦੀ ਸੀ ਉਹ ਮਿਲ ਗਈ ਮੈਂ ਘੁੰਮਣ ਸਰਦਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੇਰੇ ਕੋਲ ਕੋਈ ਗਲਤੀ ਨਹੀਂ ਘੁੰਮਣ ਸਾਹਿਬ ਤੋਂ ਕੋਈ ਕਹਿਣ ਨੂੰ ਜੀ ਮੇਰੇ ਕੋ ਇੰਨੇ ਮੈਨੂੰ ਰੱਬ ਨੂੰ ਤਾਂ ਮੇਰਾ ਅੱਜ ਪਰਿਵਾਰ ਮੇਰੇ ਫਾਦਰ ਨੇ ਕੁਮਰ ਸਾਹਿਬ ਜੀ ਬੱਚੇ ਆਪਣੇ ਫਾਦਰ ਕਰ ਦਿੰਦੇ ਪੀੜ ਜੀ ਤਾਂ ਮੈਨੂੰ ਉਹਨਾਂ ਨੇ ਗਾਈਡ ਕੀਤਾ ਜੀ ਅੱਜ ਪਰਿਵਾਰ ਦਾ ਪਾਰਟ ਕਰ ਰਹੇ ਸੀ ਸ਼ੇਰ ਦਾ ਪਾਰਟ ਪੁਲਾਰ ਪਾਰਟ ਕਰ ਰਹੇ ਸੀ ਸਿਰੇ ਮੈਂ ਸਾਰੀ ਸੰਗਤ ਨੂੰ ਬੇਨਤੀ ਕੀਤੀ ਮੈਂ ਅਰਦਾਸ ਕਰੋ ਜੀ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਵੇ ਸੰਗਤ ਦੀ ਅਰਦਾਸ ਕਬੂਲੀ ਗਈ ਜੀ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜੀ ਜਿਨ੍ਹਾਂ ਨੇ ਮੇਰੇ ਅਰਦਾਸਾਂ ਕੀਤੀਆਂ ਜੀ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਜੀ ਮੈਂ ਆਪਣੇ ਬੀੜੇ ਗੁਪਤਾ ਜੀ ਦੇ ਪਰਵਾਰ ਸੇ ਕੁਮਰ ਜੀ ਦਾ ਮੇਰੇ ਕੋਈ ਫਾਲਟ ਨਹੀਂ ਜੱਜ ਸਾਹਿਬ ਦਾ ਜਿਨ੍ਹਾਂ ਦਾ ਮੈਂ ਧੰਨਵਾਦ ਕਰ ਸਕਾਂ ਜੀ ਹੁ ਕੁਝ ਵੀ ਹੈਪਨ ਕਰੂਗਾ ਤਾਂ ਇੱਕ ਪਤਾ ਲੱਗੋ ਲੈ ਵੀ 5 ਸਾਲ ਦੀ ਸਜ਼ਾ ਹੋਊਗੀ ਜੀ ਤਾਂ ਬਿਲਕੁਲ ਇਹ ਪਰਿਵਾਰ ਅਸਲ ਚ 2.5 ਸਾਲ ਦਾ ਸਮਾਂ ਜਿਹੜਾ ਬੜਾ ਇਮੋਸ਼ਨਲ ਸਮਾਂ ਸੀਗਾ ਕਿਉਂਕਿ ਲੋਕਾਂ ਦੀਆਂ ਆਸਾਂ ਬਹੁਤ ਜ਼ਿਆਦਾ ਸੀਗਾ ਸਾਰੇ ਵਰਲਡ ওভার ਹਸਣ ਲੋਕਾਂ ਦੀ ਅਸੀਂ ਤਕਰੀਬਨ ਪਤਾ ਲੱਗਿਆ ਕਿ 3.5 ਕਰੋੜ ਬੰਦਾ ਇਸਨੂੰ ਕੰਟਰੋਲ ਕਰ ਰਿਹਾ ਸੀ ਕੇਸ ਨੂੰ ਉਸ ਤੋਂ ਬਾਅਦ ਕਈ ਸਾਨੂੰ ਕਾਲਾਂ ਆਈਆਂ ਅਨੋਨਿਮਸ ਕਾਲਸ ਆਈਆਂ ਜਿਹੜੀਆਂ ਮੈਂ ਤਾਂ ਡਿਸਕਲੋਜ਼ ਹੀ ਕੀਤੀਆਂ ਮੈਂ ਆਪਣੇ ਆਫਿਸ ਵਿੱਚ ਡਿਸਕਲੋਜ਼ ਨਹੀਂ ਕੀਤੀਆਂ ਜਿੱਚ ਕਿ ਕਿਹਾ ਗਿਆ ਕਿ ਵਰਜੋ ਇਹਨੂੰ ਛੱਡ ਦਿਓ ਕੇਸ ਨੂੰ ਕਈ ਵਾਰੀ ਰਿਕੁਐਸਟ ਆਈ ਹੈ ਕਈ ਥ੍ਰੈਟਸ ਆਈਆਂ ਲੇਕਿਨ ਅਸੀਂ ਆਪਣੀ ਜਿਹੜੀ ਵਕਾਲਤ ਹੈਗੀ ਹੈ ਹਾਂ ਹਾਂ ਉਹ ਪੇਸ਼ੇ ਦੇ ਉੱਤੇ ਸਾਰਿਆਂ ਨੇ ਇੱਕੋ ਹੀ ਸਾਡਾ ਸੀਗਾ ਕਿ ਖੜ ਕੇ ਇਨਸਾਫ ਜ਼ੋਰ ਦਵਾਣਾ ਹੈਗਾ ਔਰ ਅਸੀਂ ਆਪਣੇ ਪੇਸ਼ੇ ਨਾਲ ਆਪਣੇ ਜਿਹੜਾ profession ਨਾਲ ਜਸਟਿਸ ਕਰਨਾ ਸੋ ਅੱਜ ਪਹਿਲੀ ਵਾਰ ਮੈਂ ਗੱਲ ਡਿਸਕਲੋਜ਼ ਕਰ ਰਿਹਾ ਮੈਂ ਇਹ ਤਾਂ ਡਿਸਕਲੋਜ਼ ਨਹੀਂ ਸੀ ਕੀਤੀ ਕਿਉਂ ਕਾਰਨ ਸੀਗਾ ਕਿ ਕਿਤੇ ਪਰਿਵਾਰ ਜਿਹੜਾ ਹੈਗਾ ਉਹ ਥੜਕਣਾ ਜਾਵੇ ਜਾਂ ਜਿਹੜੇ ਗਵਾਹ ਥੜਕਣਾ ਜਾਣ ਪਰ ਬਹੁਤ ਮਾਣ ਹੈ ਮੈਨੂੰ ਗਵਾਹਾਂ ਦੇ ਉੱਤੇ ਬਹੁਤ ਮਾਣ ਹੈ ਪਰਿਵਾਰ ਦੇ ਉੱਤੇ ਜਿਨ੍ਹਾਂ ਨੇ ਉਸ ਗੁਰੂ ਦੇ ਉੱਤੇ ਹੌਸਲਾ ਰੱਖਿਆ ਉਸ ਗੁਰੂ ਦੇ ਉੱਤੇ ਆਸਾ ਰੱਖਿਆ ਤੇ ਆਸਾ ਰੱਖਿਆ ਜਿਹੜਾ ਹੈਗਾ ਅਸੀਂ ਇਨਸਾਫ ਦੀਵਾਨ ਦੇ ਵਿੱਚ ਕਾਮਯਾਬ ਹੋ ਸਕਿਆ ਹੁਕਮਤ ਸਾਹਿਬ ਕਹਿੰਦੇ ਕਿ ਗਵਾਹ ਜਿਹੜੇ ਨੇ ਬਾਹਰ ਵੀ ਚਲੇ ਗਏ ਸੀ ਵਿਦੇਸ਼ਾਂ ਚ ਚਲੇ ਗਏ ਸੀ ਗਵਾਹ ਨੂੰ ਵਾਪਸ ਬੁਲਾਏ ਨੇ ਕੁਝ ਗਵਾਹ ਲੁਧਿਆਣੇ ਤੋਂ ਬਾਹਰ ਗਏ ਸੀਗੇ ਉਹਨਾਂ ਨੂੰ ਵਾਪਸ ਬੁਲਾਇਆ ਗਿਆ ਮੈਂ ਵਿਦੇਸ਼ ਦੀ ਬਾਡੀਜ਼ ਕੀਤਾ ਤੁਹਾਨੂੰ ਸ਼ਾਇਦ ਯਾਦ ਹੋਣਾ ਅੱਗੇ ਮੈਂ ਕਿਹਾ ਸੀਗਾ ਕਿ ਉਹ ਵਕਤ ਲੱਗ ਗਿਆ ਇਹਨੂੰ ਕੇਸ ਨੂੰ ਮੁਕਾ ਦੇ ਖਤਮ ਕਰਨ ਲੱਗਿਆ ਕਿਉਂਕਿ ਕੁਝ ਗਵਾਹ ਜਿਹ ਉਹ ਵਕਤ ਜੋ ਦਬੀਦਾ ਹੈਗਾ ਕੋਈ ਕੋਵਿਡ ਦਾ ਪੀਰੀਅਡ ਸੀਗਾ ਥੋੜੇ ਬਾਹਰ ਚਲੇ ਗਏ ਸਿਲੂਹਰਾਨੇ ਦੇ ਆਪਣੇ ਕੰਮ ਦੇ ਸਿਲਸੇ ਗਏ ਹੋਣੇ ਆ ਲੇਕਿਨ ਉਹ ਸਾਰਿਆਂ ਨੂੰ ਬੇਨਤੀ ਕੀਤੀ ਗਈ ਔਰ ਆਕੇ ਉਹਨਾਂ ਸਾਰਿਆਂ ਨੇ ਆਕੇ ਇੱਥੇ ਆਪਣੀ ਗੋਹ ਦਿੱਤੀ ਹੈ ਸਰ ਫਾਂਸੀ ਦੀ ਸਜ਼ਾ ਇੱਕ ਮੈਸੇਜ ਫਾਂਸੀ ਸਜ਼ਾ ਦਾ ਇੱਕ ਮੈਸੇਜ ਹੈ ਸੋਸਾਇਟੀ ਵਾਸਤੇ ਇੱਕ ਜੁਡੀਸ਼ੀਅਲ ਮੈਸੇਜ ਹੈ ਕਿ ਜਿਹੜੀ ਜੁਡੀਸ਼ਰੀ ਹੈਗੀ ਹੈ ਉਹਦੀ ਕਲਮਾਂ 'ਚ ਬਹੁਤ ਤਾਕਤ ਹੈ ਜਿਹੜਾ ਅਖੀਰ ਦੇ ਵਿੱਚ ਜਿਹੜਾ ਫੈਸਲਾ ਹੈਗਾ ਉਹ ਜੁਡੀਸ਼ੀ ਦੇ ਹੱਥ 'ਚ ਹੈ ਔਰ ਸਾਰੇ ਅੱਜ ਲੋਕੀ ਜਿਹੜੇ ਹੈਗੇ ਆ ਦੇਸ਼ਾਂ ਵਿਦੇਸ਼ਾਂ ਇਹ ਬੈਠੇ ਹੋ ਜਿਹੜੇ ਬੈਠੇ ਲੋਕ ਆ ਉਹ ਅੱਜ ਜੁਡੀਸ਼ੀਅਲ ਅਫਸਰ ਦਾ ਇੰਡੀਅਨ ਜੁਡੀਸ਼ੀਅਲ ਸਿਸਟਮ ਦੇ ਉੱਤੇ ਔਰ ਸਪੈਸ਼ਲੀ ਜਿਹੜਾ ਹੈਗਾ ਵਾ ਡਿਸਟ੍ਰਾਇਲ ਕੋਰਟ ਦੇ ਉੱਤੇ ਇੱਕ ਭਰੋਸਾ ਲੋਕਾਂ ਦਾ ਹੋ ਗਿਆ ਔਰ ਜਿਹੜਾ ਅੱਗੇ ਵੀ ਸੀਗਾ ਮੈਂ ਤਾਂ ਕਹਿੰਦਾ ਪਰ ਬੈਸਟ ਜੁਡੀਸ਼ੀਅਲ ਸਿਸਟਮ ਜਿਹੜਾ ਹੈਗਾ ਸਾਡੇ ਇੰਡੀਆ ਦਾ ਜੁਡੀਸ਼ੀਅਲ ਸਿਸਟਮ ਹੈ ਇਸ ਤੋਂ ਬੈਟਰ ਜੁਡੀਸ਼ੀਅਲ ਸਿਸਟਮ ਪੂਰੇ ਵਰਲਡ 'ਚ ਨਹੀਂ ਹੈਗਾ ਲਗਾਤਾਰ ਤਰੀਕ ਤੋਂ ਤਰੀਕ ਪੈ ਰਹੀ ਸੀ ਕਿ ਅੱਜ ਜੋ ਜਸਾਉ ਨੇ ਫੈਸਲਾ ਸੁਣਾਇਆ ਤਾਂ ਕਿਸ ਤਰ੍ਹਾਂ ਦੀ ਅੰਦਰ ਬੀ ਸੀ ਜੋ ਤੁਸੀਂ ਅੰਦਰ ਗਏ ਸੀ ਕਿ ਲੱਗਦਾ ਜੀ ਅੱਜ ਫਾਈਨਲ ਫੈਸਲਾ ਹੋ ਜਾਏਗਾ ਇਸ ਤੇ ਨਹੀਂ ਸਾਨੂੰ ਅੱਜ ਜੈ ਸਾਹਿਬ ਨੇ ਸਵੇਰੇ 10 ਵਜੇ ਦਾ ਹੁਕਮ ਲਾਇਆ ਸੀ ਸਵੇਰੇ 10 ਵਜੇ ਜਣਾਂ ਨੇ ਅੱਜ ਕੁਆਂਟਮ ਸੁਣਾਣਾ ਸੀਗਾ ਪਹਿਲੇ ਤਾਂ ਤਰੀਕਾਂ ਤੇ ਵੈਸਾ ਹੁੰਦੀਆਂ ਨਹੀਂ ਸਾਡੀਆਂ ਬਹੁਤ ਲੰਬੀ ਬਹਿਸ ਚੱਲੀ ਹੈ ਉਹਨੂੰ ਜੇਲ੍ਹ ਦੇ ਵਿੱਚੋਂ ਲੰਬਾ ਟਾਈਮ ਲੱਗਿਆ ਇਸ ਕਰਕੇ ਜਦੋਂ ਆਏ ਹੈਗੇ ਤੇ ਪੇਸ਼ ਕੀਤਾ ਤੇ ਨਾਲ ਹੀ ਜੱਜ ਸਾਹਿਬ ਨੇ ਫੈਸਲਾ ਸੁਣਾਇਆ ਕਿ ਕਿਹੜੀ ਸਜ਼ਾ ਥੋੜੀ ਦਦੋ ਕਿਸ ਤਰ੍ਹਾਂ ਸਜ਼ਾ ਹੈ ਟੈਕਨੀਕਲ ਸਜ਼ਾ ਕਿਹੜੀ ਸੀ ਸਰ ਪੋਰਟ ਵਿੱਚ ਉਹਨਾਂ ਵੱਲੋਂ ਕੁਝ ਸਜ਼ਾ ਨੂੰ ਲੈ ਕੇ ਦੋਸ਼ੀ ਵੱਲੋਂ ਕਿਹਾ ਗਿਆ ਕਿ ਮੈਂ ਇੱਕ ਵਿਧਵਾ ਹਾਂ ਡਾਈਵੋਰਸਡ ਲੇਡੀ ਆ ਤੇ ਮੇਰੇ ਫਾਦਰ ਡੈਥ ਹੋ ਗਈ ਮੇਰੇ ਦੋ ਛੋਟੇ ਬੱਚੇ ਆ ਤੇ ਮੈਂ ਆਪਣੀ ਗਲਤੀ ਦੀ ਮਹਿਸੂਸ ਕਰਦੀ ਆ ਤੇ ਮੈਨੂੰ ਮਾਫ ਕੀਤਾ ਜਾਵੇ ਤੇ ਮੈਨੂੰ ਲੀਨੈਂਟ ਵੀ ਲਿਆ ਜਾਵੇ ਇਹ ਦੋਸ਼ੀ ਵੱਲੋਂ ਐਡਰੈਸ਼ਨ ਪਲੀ ਦਿੱਤੀ ਗਈ ਹੈ ਤਾਂ ਹੁਣ ਇਹ ਫਾਂਸੀ ਦੀ ਸਜ਼ਾ ਜਿਹੜੀ ਹੈ ਅੱਜ ਦੇ ਦਿੱਤੀ। ਹਾਂਜੀ ਅੱਜ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ ਜੀ। ਔਰ ਇੱਕ ਰੇਅਰ ਸਟੋਅ ਦਾ ਰੇਅਰ ਕੇਸ ਹੈ ਕਿਸੇ ਲੇਡੀ ਨੂੰ ਦਿੱਤਾ ਹੈ।